ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਬਾਈ? ਹੋਰ ਘਰ ਪਰਿਵਾਰ ਸਾਰਿਆਂ ਦੇ ਘੈਂਟ ਨੇ? ਤੇ ਵਾਹਿਗੁਰੂ ਕਿਰਪਾ ਕਰੇ ਜਾਨਵਰ ਵਗੈਰਾ ਸਾਰਿਆਂ ਦੇ ਵਧੀਆ ਹੋਣ। ਤੇ ਆ ਗਏ ਬਾਈ ਆਪਾਂ ਇੱਧਰਲੇ ਘਰੇ ਆ ਕੇ, ਪਹਿਲਾਂ ਤਾਂ ਅਸੀਂ ਬਾਹਰ ਹੀ ਲਾਈਟ ਬੰਦ ਕਰ ਦਈਏ ਯਾਰ। ਤੇ ਅੱਜ ਬਾਈ ਆਪਾਂ ਤੁਹਾਨੂੰ ਕੱਲ੍ਹ ਵੀਡੀਓ ਜਿਹੜੇ ਭਾਈਆਂ ਨੇ ਦੇਖੀ ਆ ਆਪਣੀ, ਆਪਾਂ ਕਿਹਾ ਤੇ ਵੀ ਆਪਾਂ ਯਾਰ ਜਿੰਨੇ ਆਪਣੇ ਕਬੂਤਰ ਸਰ ਉੱਡਦੇ ਨੇ, ਗਿੱਝੇ ਹੋਏ ਨੇ, ਕਹਿਣ ਦਾ ਮਤਲਬ ਵੀ ਲੱਗੇ ਜੋ ਹੋਏ ਨੇ, ਵੇਖ ਕੇ ਦੁਬਾਰਾ ਆਏ ਹੋਏ ਨੇ, ਵੀ ਉਹ ਆਪਾਂ ਬਈ ਉਡਾਵਾਂਗੇ ਆਪਣੇ। ਹੁਣ ਆਪਾਂ ਕੱਢ ਲਈਏ ਸਾਰੇ ਦੇ ਸਾਰੇ ਜਾਨਵਰ ਆਪਣੇ ਹੌਲੀ ਹੌਲੀ ਕਰਕੇ, ਤੇ ਉਹ ਆਪਾਂ ਬਈ ਉਡਾਉਣੇ ਨੇ। ਜਿਵੇਂ ਚਿਤਰੀ ਬੈਠੀ ਆ ਬਜੇ ਦੇ ਵੇਲੇ, ਬਜੇ ਕਰਕੇ ਵੀ ਉਡਾ ਦਾਂਗੇ, ਕੋਈ ਚੱਕਰ ਨਹੀਂ ਯਾਰ ਆਪਾਂ ਨੂੰ ਐਡਾ। ਤੇ ਚੱਕ ਬਈ, ਚਾਰ ਤਾਂ ਇਹ ਹੋ ਗਏ ਆਪਣੇ, ਦੋ ਗਿੱਜੇ ਨਹੀਂ ਹੋਏ ਬਈ ਆਪਣੇ। ਖਬਰਾਂ ਕਿੱਧਰ ਬੈਠਣਗੇ ਜਾ ਕੇ, ਸਾਦਰੀ ਉਤਰੀ ਤੇ ਬਹਿ ਜਾਣ ਦੇ, ਕੋਈ ਚੱਕਰ ਨਹੀਂ। ਹੁਣ ਆਹ ਪਟਾਰੀ ਖੋਲੀਏ। ਲਓ ਬਈ, ਹੁਣ ਆਪਾਂ ਇੱਧਰਲੇ ਖੁੱਡੇ ਵਾਲੇ ਖੋਲੀਏ ਜਾਨਵਰ। ਵਾਹਿਗੁਰੂ, ਆ ਜਾਓ ਭਾਈ, ਚਲੋ ਬਾਹਰੇ, ਚਲੋ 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 ਬਈ। ਇੱਕ ਕੱਢਤਾ ਲਾਲ ਤੇ ਆਹ ਤਾਂ ਭਾਈ ਕੱਢਤਾ ਹਨਾ। ਤੇ ਇਹ ਡੱਬਿਆ, ਚੱਲ ਬਈ, ਡੱਬਾ ਤਾਂ ਅੰਦਰ ਹੀ ਆ ਗਿਆ। ਤੂੰ ਚੱਲ ਭਾਈ, ਕਬੂਤਰੀ ਆ ਪੱਠੀ ਆ ਬਈ ਹਨਾ। ਤੇ ਡੱਬੇ ਹੁਣ ਚੱਲ ਪੁੱਤ, ਐ ਨਾ ਕਰ, ਚੱਲ ਕਾਲ ਕੇ ਤੂੰ ਵੀ। ਇਹ ਡਰਦੇ ਨੇ ਨਾ, ਉਵੇਂ ਹੀ ਡਰੀ ਜਾਂਦੇ ਨੇ, ਇਹਦਾ ਕੁਛ ਵੀ ਨਹੀਂ ਹੋਇਆ। ਤੇ ਹੁਣ ਆਪਾਂ ਇੱਧਰੋਂ ਕੱਢ ਦਈਏ ਜਾਨਵਰ। ਇੱਕ ਮਿੰਟ, ਜਿੰਦਾ ਤਾਂ ਮੈਂ ਖੋਲਤਾ ਤੀ ਪਹਿਲੇ, ਕੱਪੜਾ ਲਾ ਦਈਏ ਇਹਨਾਂ ਦਾ ਪਹਿਲਾਂ, ਫਿਰ ਆਪਾਂ ਕੱਢਾਂਗੇ ਜਾਨਵਰ। ਤੇ ਲਓ ਭਾਈ, ਕੱਪੜਾ ਆਪਾਂ ਤਾਂ ਛਿੱਟ ਹੀ ਦਿੱਤਾ।
ਆਹ ਆਪਣਾ ਕੱਲ੍ਹ ਛੱਡਿਆ ਸੀ ਆਪਾਂ ਕਾਲਾ। ਤੇ ਆਹ ਆਪਣਾ ਚਿੱਟਾ ਗਾ। ਕਾਲਾ ਕਿੱਧਰ ਬਹਿ ਗਿਆ? ਤਾਂ ਹਾਲੇ ਤੇ ਬਹਿ ਜੂਗਾ, ਚੱਲ ਕੋਈ ਚੱਕਰ ਨਹੀਂ ਆ। ਤੇ ਹੋਰ ਕਿਹੜੇ ਕਿਹੜੇ ਦੋ ਰਹਿ ਗਏ ਨੇ, ਉਹਦਾ ਆਪੇ ਨਿਕਲ ਜਾਂਦਾ ਯਾਰ। ਇਹਦੀ ਫੁੰਸੀ ਯਾਰ ਵੱਡੀ ਹੋ ਜਾਂਦੀ ਇਹਨੂੰ, ਚੱਲ ਕੋਈ ਨਾ। ਲਓ ਜੀ, ਕਰੋ ਸ਼ੌਂਕ ਆਪਣੇ ਸਾਰੇ ਜਾਨਵਰਾਂ ਦਾ। ਹੁਣ ਇਹਨਾਂ ਨੂੰ ਤਾਹਾਂ ਤੋਂ ਵੀ ਛਡਾ ਦਈਏ, ਉੱਚੇ ਕਰ ਦਈਏ ਥੋੜ੍ਹੇ ਜਿਹੇ। ਉੱਡਣੇ ਨਹੀਂ ਉੱਡਣਗੇ। ਉਰੋਂ ਮੈਨੂੰ ਐਂ ਦੀ ਵੀ ਚੱਲ ਉਰੇ ਉੱਡ ਜਾਂਦਾ। ਤਿੰਨ ਉੱਡ ਗਏ। ਚੱਕ ਭਾਈ, ਛਾੜ ਤੇ ਜਾਨਵਰ ਸਾਰੇ ਇਹਨਾਂ ਕੋਲ। ਹੁਣ ਲੱਗਦਾ ਨਾ ਅਸਮਾਨ ਦੇ ਵਿੱਚ ਆਪਣੇ ਉਡੇ 13-14 ਜਾਨਵਰ। ਇਹਦੇ ਨਾਲ ਬਹੁਤ ਜਾਨਵਰ ਛੱਡਤੇ ਨਾ। ਅੱਜ ਮਹਾਂ ਦਿਨ ਵਧੀਆ, ਖੁੱਲ੍ਹ ਕੇ ਉਡਾ ਹੀ ਦਈਏ ਜਾਨਵਰ ਸਾਰੇ ਆਪਣੇ। ਹੁਣ ਜਾਨਵਰ ਆਪਣਾ ਇੱਕ ਬੱਚਾ ਜਿਹਾ ਨਹੀਂ ਕੱਢਿਆ ਬਾਹਰੇ, ਉਹ ਬਈ ਹਜੇ ਗਿੱਜਿਆ ਜਿਹਾ ਨਹੀਂ ਸਮਾਰ, ਕਦੇ ਨਹੀਂ ਉਡਾਇਆ ਉਹ, ਉਹਦੇ ਕਰਕੇ ਫਿਰ ਉਹਨੂੰ ਕਹਾ ਹਲੇ ਮੋਬਾਈਲ ਕਹਿੰਦਾ ਕੱਪੜੇ ਨਾਲ ਠੰਡ ਕਿੱਥੇ ਰੁਕਦੀ ਹੈ। ਹਾਂ, ਹਲੇ ਇੰਨੀ ਠੰਡ ਹੋਈ ਨਹੀਂ ਬਈ, ਮੈਨੂੰ ਲੱਗਦਾ ਖੁੱਡੇ ਦੇ ਵਿੱਚ ਗਰਮਾਇਸ਼ ਆ ਬਿੱਠਾਂ ਬੁੱਠਾਂ ਦੀ। ਹਾਲੇ ਕੋਈ ਗੱਲ ਨਹੀਂ, ਹੌਲੀ ਹੌਲੀ ਕਰਾਂਗੇ ਸਿਸਟਮ। ਉਹ ਜਾ ਜਾ ਕਿੱਧਰ ਡਿੱਗੀ ਜਾਂਦਾ। ਚੜ੍ਹ ਬਈ ਤਾਂ ਹਾਂ ਚੋਬਰਾ, ਤੂੰ ਤਾਂ ਜਮਾਂ ਬਈ ਰੋਜੇ ਵਰਗਾ, ਆਪਣੇ ਵਰਗਾ ਜਿਹੜਾ ਰੋਜਾ ਇਹਦਾ ਪਿਓ ਸੀਗਾ, ਦੇ ਤਾ ਆਪਾਂ, ਜਮਾਂ ਉਹਦੀ ਕਾਪੀ ਆ ਡਿੱਟੋ। ਤੇ ਬਸ ਹੁਣ ਜਦੋਂ ਬੈਠਣ ਬੁੱਠਣਗੇ ਉਦੋਂ ਦੇਖਦੇ ਆ ਕੀ ਗੱਲਬਾਤ ਹੈ। ਆਹ ਤਾਂ ਜਮਾਂ ਹੀ ਬਹਿੰਦਾ ਹੀ ਫਿਰਦਾ, ਪਤਾ ਨਹੀਂ ਕਿਉਂ। 13 ਜਾਨਵਰ ਉਡਾਏ ਨੇ, ਦੇਖਦੇ ਆ ਪੂਰੇ ਹੁੰਦੇ ਵੀ ਨੇ ਵੀ ਨੇ ਕਿ ਨਾ, ਹਾਲੇ ਕੁਛ ਨਹੀਂ ਕਹਿ ਸਕਦੇ। ਬਾਕੀ ਤਾਂ ਲੱਗ ਗਏ ਆਪਣੇ, ਉੱਚੇ ਜਿਹੇ ਹੋ ਗਏ ਤਾਂ ਹਾਂ ਜਾਨਵਰ।
ਚੱਲ ਇਹਨਾਂ ਨੂੰ ਫਿਰ ਲੈਣ ਦੇ ਹਜੇ, ਹੈ ਨਾ। ਇਹਦਾ ਹੁਣ ਬਹਿ ਜਾਂਦਾ ਆ ਕੇ ਛਾਤਰੀ ਤੇ ਮੇਰੇ ਹਿਸਾਬ ਨਾਲ। ਉਹ ਲਾਲ ਜਿਹਾ ਵੀ ਆ ਗਿਆ ਥੱਲੇ। ਯੱਕ ਜੀ ਆ, ਕੱਲ੍ਹ ਹੀ ਉਡਾਇਆ ਇਹ ਪਹਿਲੇ ਦਿਨ, ਹਲੇ 2 ਦਿਨ ਉੱਡ ਗਿਆ, ਦੋ ਵਾਰੀਆਂ ਉੱਡ ਗਿਆ ਦੀ ਗੱਲ। ਹਲੇ ਤਾਂ ਨਿਆਣਾ ਇਹ, ਚੱਲ ਆਪ ਹੀ ਬੈਠੂਗਾ, ਕੋਈ ਚੱਕਰ ਨਹੀਂ। ਹਜੇ ਤਾਂ ਫਿਰੂਗਾ ਬਹੁਤ ਟਾਈਮ ਆ, ਇਹਦਾ ਕੋਈ ਚੱਕਰ ਨਹੀਂ ਹੈਗਾ। ਹੁਣ ਜਿਵੇਂ ਜਿਵੇਂ ਬਹਿੰਦੇ ਨੇ ਬਈ ਉਵੇਂ ਆਪਾਂ ਕਰਦੇ ਆਪਾਂ ਵੀਡੀਓ ਸ਼ੇਅਰ। ਤੇ ਬੱਚਾ ਇੱਕ ਕੱਢ ਦਾਂਗੇ ਆਪਾਂ, ਇੱਕ ਬੱਚਾ ਹੈਗਾ ਗਾ, ਹੁਣ ਆਪਾਂ ਕੱਢ ਦਾਂਗੇ, ਕੋਈ ਚੱਕਰ ਨਹੀਂ। ਹਜੇ ਇਹਨਾਂ ਨੂੰ ਫਿਰ ਲੈਣ ਦੇ 10-15 ਮਿੰਟ। ਸਾਰੇ ਫਿਰਦੇ ਨੇ ਉੱਚੇ ਉੱਚੇ ਲਾਗੇ ਵਿੱਚ ਹੀ, ਹੈਨਾ। ਉਹ ਬੈਠਣ ਲੱਗ ਗਏ ਫਿਰ ਤਾਂ ਦੇਖੀ ਪੜਾਕ ਪੜਾਕ ਬੈਠਣਗੇ ਸਾਰੇ। ਐਂ ਤਾਂ ਕਾਫੀ ਟਾਈਮ ਹੋ ਗਿਆ ਯਾਰ, ਉਹ ਉਡਾਏ ਨਹੀਂ ਕੰਤਾਂ ਕੁੰਤਾਂ ਜਿਹੜੇ ਹਰੇ ਬੱਲੇ ਡਾਇਆ, ਲਾਲ ਨਹੀਂ ਉਡਾਇਆ ਸੀਗਾ ਹਨਾ, ਤਾਂ ਕਰਕੇ ਉਡਾਉਣੇ ਪੈ ਗਏ ਹੁਣ ਆਪਾਂ ਨੂੰ। ਹਾਂ ਫਿਰ ਕਬੂਤਰ ਐਂ ਹੋਣਾ ਹਿੱਲਣ ਜੇ ਲੱਗ ਜਾਂਦਾ ਕਬੂਤਰ ਵੀ, ਘਰ ਜਾ ਭੁੱਲਣ ਲੱਗ ਜਾਂਦਾ ਹੁਣ, ਤਾਂ ਕਰਕੇ ਆਪਾਂ ਉਡਾ ਤੇ। ਤੇ ਆਹ ਖੁੱਡਾ ਦੇਈਏ ਖੋਲ ਥੋੜ੍ਹਾ ਜਿਹਾ, ਆਹ ਨਿਕਲ ਜੂ ਗਰਮੈਸ਼ ਜੀ ਨਾ, ਇਹ ਤਾਂ ਹਵਾ ਜੀ। ਖੁੱਡੇ ਵੀ ਸਾਫ਼ ਕਰਨ ਵਾਲੇ ਨੇ ਯਾਰ ਇਹਨਾਂ ਦੇ ਇੱਕ ਤਾਂ ਹੁਣ। ਚੱਲ ਮੈਂ ਕਰਦਾ ਬਾਈ ਵੀਡੀਓ ਸਟਾਰਟ ਹੈ ਨਾ, ਇਹਨਾਂ ਨੂੰ ਫਿਰ ਲੈਣ ਦੇ ਹਜੇ ਆ 15 ਮਿੰਟ, ਫਿਰ ਕਰਦੇ ਆ ਵੀਡੀਓ ਸਟਾਰਟ। ਇਹ ਦੇਖਦੇ ਆ ਕਿਹੜਾ ਕਿਵੇਂ ਆਉਂਦਾ, ਕਿਹੜਾ ਕਿਵੇਂ ਆਉਂਦਾ। ਉਹ ਖੜ ਗਈ ਰੋਜੀ ਜੀ ਚਿੱਟੀਆਂ ਦੇ ਨਾਲ ਜਾ ਕੇ ਚਿਤਲੀ ਜੀ ਤਾਂ। ਆਹ ਫਿਰਦੇ ਨੇ ਦੋ, ਬਾਕੀ ਤਹਾਂ ਲੱਗ ਗਏ। ਯਾਰ ਕਰਦਾ ਮੈਂ ਵੀਡੀਓ ਸਟਾਰਟ ਬਾਈ। ਬਾਈ ਆਪਣੇ ਕਬੂਤਰ ਆ ਗਏ ਥੱਲੇ, ਵੱਡੇ ਚਿਤਲੀ ਵਾਲੀ ਜੋੜੀ ਆ ਗਈ ਵੱਡੀ ਆਪਣੀ। ਬਾਕੀ ਆਪਣੇ ਉਹ ਰਹਿ ਗਏ ਜਿਹੜੇ ਵਿਚਾਰਲੇ ਭੋਰਦੇ ਨੇ, ਆਹ ਖੁੱਡੇ ਵਾਲੇ ਬੱਚੇ, ਬਾਕੀ ਤਾਂ ਆ ਗਏ। ਚੀਨੇ ਵਾਲੀ ਜੋੜੀ ਰਹਿ ਗਈ ਇੱਕ। ਉਹ ਹੁਣ ਉਹ ਕਬੂਤਰ ਹੌਲੀ ਹੌਲੀ ਬੈਠਣਗੇ ਆਪਣੇ, ਕੋਈ ਚੱਕਰ ਨਹੀਂ। ਕਾਲ ਕੀ ਬਹਿ ਗਿਆ, ਚੀਨਾ ਜਿਹਾ ਰਹਿ ਗਿਆ ਨਾ, ਇਹਦਾ ਕਾਲ ਅੱਖੀ ਆ ਇੱਕ ਬਈ। ਨਾ ਨਾ ਬੱਚਾ ਹੈਗਾ, ਕਾਲ ਅੱਖੀ ਨਹੀਂ ਹੈਗੀ। ਨਿੰਮੂ ਨੇ ਵੀ ਕੱਢਤੇ ਜਾਨਵਰ। ਮਾਂ ਚੱਲ ਬੱਚਿਆਂ ਵਾਲੇ ਨੇ ਯਾਰ, ਮਾਂ ਚੱਲ ਦਾਣੇ ਦੂਣੇ ਖਾ ਲੈਣਗੇ ਆਪਦੇ ਆ ਕੇ, ਹੋਰ ਤਾਂ ਕੋਈ ਚੱਕਰ ਨਹੀਂ। ਬੈਠ ਜਾਣ, ਬਾਕੀ ਸਾਰੇ ਫਿਰਦੇ ਨੇ ਬਈ ਆਪਣੇ, ਸਾਰੇ ਆ ਫਿਰਦੇ ਨੇ, ਇਹ ਕਿਹੜਾ ਆ ਫਿਰਦੇ ਨੇ।
ਉਹਨਾਂ ਨੂੰ ਬਿਠਾਈਏ ਤਾਂ ਬਿਠਾਈਏ ਕਿਵੇਂ? ਇਹਦਾ ਜੋੜੀ ਆ ਉਹ ਆ ਬੱਚਿਆਂ ਵਾਲੇ ਨੇ ਬਈ, ਤਾਂ ਕਰਕੇ ਮੈਂ ਦਾਣੇ ਧਰਤੇ ਸੀ। ਮੈਂ ਚੱਲ ਬੱਚਿਆਂ ਵਾਲੇ ਬੱਚੇ ਖਾ, ਬੱਚਿਆਂ ਨੂੰ ਦਾਣੇ ਦੂਣੇ ਦੇਣੇ ਨੇ ਨਾ, ਚੋਗ ਚੁਗ ਦੇਣੀ ਹੁੰਦੀ ਆ ਬੱਚਿਆਂ ਨੂੰ, ਤਾਂ ਕਰਕੇ ਹੁਣ ਇਹਨਾਂ ਨੂੰ ਉਹਦਾ ਖਾ ਲੈਣਗੇ ਇਹ। ਹੁਣ ਵੱਡੇ ਵੱਡੇ ਰਹਿ ਗਏ, ਚੱਲ ਉਹ ਦੇਖਦੇ ਆ ਕਦੋਂ ਬਹਿੰਦੇ ਬੂੰਦੇ ਨੇ ਨਾ, ਉਸ ਹਿਸਾਬ ਨਾਲ ਕੀ ਸਿਸਟਮ ਉਹਨਾਂ ਦਾ ਕਰਦੇ ਆ। ਇਹਨਾਂ ਨੂੰ ਖਾ ਲੈਣ ਦੇ ਦਾਣੇ, ਫਿਰ ਆਪਾਂ ਇਹਨਾਂ ਨੂੰ ਅੰਦਰ ਵਾੜ ਦਾਂਗੇ। ਜਾਨਵਰ ਆਪਣੇ ਜਮਾਂ ਓਕੇ ਨੇ, ਫਿੱਟ ਫਾਟ ਨੇ ਬਾਬੇ ਦੀ ਕਿਰਪਾ ਨਾਲ। ਦੇਖਦੇ ਆ ਕਬੂਤਰ ਲਿਆਉਣੇ ਅੱਜ ਮੋਜਾ ਚੱਕ ਕੇ ਦੀਪ ਤੋਂ, ਜੇ ਉਹ ਮਿਲ ਗਿਆ ਦੀਪ ਵਾਲਾ ਮੋਜਾ ਜਾਂ ਫਿਰ ਆਪਾਂ ਜੋੜੀ ਲਾ ਲਾਂਗੇ ਬੋਦੀ ਵਾਲੀ ਦੀ। ਇਹਦਾ ਕਬੂਤਰ ਆ ਬੁੜਕਦਾ ਹੀ ਨਹੀਂ ਯਾਰ। ਹੁਣ ਬਸ ਬੈਠੇ ਹੀ ਜਾਂਦੇ ਨੇ। ਚਲੋ ਬਈ, ਇਹਨਾਂ ਨੇ ਖਾ ਲਏ ਦਾਣੇ ਅਸਲ ਦੇ ਵਿੱਚ। ਹੁਣ ਰਿਪੋਰਟ ਓਕੇ ਇਹਨਾਂ ਦੀ। ਚੀਨੇ ਵਾਲੀ ਜੋੜੀ ਦਾ, ਚੀਨਾ ਦਾ ਤਾਂ ਫੇਰ ਵੀ ਖਾ ਲਏ, ਉਹਦਾ ਤਾਂ ਕੋਈ ਚੱਕਰ ਨਹੀਂ ਚੀਨੇ ਦਾ ਤਾਂ ਆਪਾਂ ਨੂੰ ਐਡਾ। 3:30 ਵੱਜ ਗਏ ਬਈ, ਕਬੂਤਰ ਆਪਣੇ ਲਗਭਗ ਲਗਭਗ ਬੈਠ ਹੀ ਗਏ, ਇੱਕ ਰਹਿ ਗਈ ਆਪਣੀ ਹਰੇ ਜਿਹੇ ਡੰਡਿਆਂ ਵਾਲੀ, ਆ ਫਿਰਦੀ ਆ। ਕਰੋ ਸ਼ੌਂਕ, ਆ ਜਾਂਦੀ ਆ। ਤੇ ਬਾਕੀ ਚੱਲ ਇਹ ਵੀ ਬੈਠ ਹੀ ਜਾਊਗੀ ਹੁਣ ਤਾਂ ਇੱਕ ਤਰ੍ਹਾਂ ਦਾ। ਤੇ ਯਾਰ ਇੱਕ ਤਾਂ ਹੁਣ ਸਾਡੇ ਕੱਲ੍ਹ ਨੂੰ ਨਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਹੁੰਦਾ ਗਾ, ਉਹ ਇੱਥੇ ਆਪਣੇ ਗਲੀ ਵਿੱਚ ਦੀ ਲੰਘਦਾ ਗਾ ਨਗਰ ਕੀਰਤਨ, ਉਹਦੀ ਸਫਾਈ ਕਰਦੇ ਆ। ਤੇ ਆਹ ਟਾਂਗੀ ਉੱਚੀ ਕਰਕੇ ਕਬੂਤਰ ਲਾਹ ਕੇ ਖੁੱਡੇ 'ਚ ਵਾੜਦੇ ਆ, ਤੇ ਫਿਰ ਦੇਖਦੇ ਹਾਂ ਇਹਦਾ ਕੀ ਸਮਾਚਾਰ ਹੈ ਨਾ। ਇਹਦਾ ਨਿੰਮੂ ਨੇ ਵੀ ਛੱਡ ਰੱਖੇ ਨੇ ਕਬੂਤਰ, ਦਿਖਾਵਾਂ ਨਿੰਮੂ ਵਾਲਾ। ਇਹ ਆਹ ਚੈੱਕ ਕਰੋ, ਥੋੜ੍ਹਾ ਜਿਹਾ ਹੋਰ ਜ਼ੂਮ ਹੋ ਜੇ, ਚੈੱਕ ਕਰੋ, ਬੈਠੇ ਨਾ ਲਾਲ ਸਿਰਾ ਨਿੰਮੂ ਦਾ ਇਹ। ਇਹਦਾ ਉਹਨੇ ਵੀ ਛੱਡ ਰੱਖੇ ਨੇ। ਤੇ ਹੁਣ ਆਪਾਂ ਲਾ ਲਈਏ ਯਾਰ ਕਬੂਤਰੀ ਜੀ ਨੂੰ ਆਪਣੀ ਥੱਲੇ, ਤੇ ਉਹਦੇ ਬਾਅਦ ਵਾੜੀਏ ਖੁੱਡੇ ਖਾਡੇ 'ਚ, ਫਿਰ ਕਰਦੇ ਆ ਵੀਡੀਓ ਸ਼ੇਅਰ। ਉਹ ਬਈ ਲਾ ਲਏ ਕਬੂਤਰ ਤਾਂ, ਉਹ ਚੀਨਾਂ ਦੇ ਵਾਲੀ ਜੋੜੀ ਤਾਂ ਹਾਂ ਵਗ ਗਈ, ਬੱਚੇ ਜੇ ਥੱਲੇ ਖੁੱਡੇ 'ਚ ਵਗ ਜਾਣ ਤਾਂ ਬੜਾ ਵਧੀਆ ਯਾਰ। ਦੋ ਇਹ ਚੱਕ ਭਾਈ, ਲਓ ਬਾਈ, ਬੱਚੇ ਆਪਣੇ ਗਏ ਖੁੱਡੇ 'ਚ। ਵਧੀਆ ਉੱਡਿਆ ਯਾਰ। ਅੱਛਾ, ਖੁੱਡਾ ਬਈ ਸਾਫ਼ ਕਰਿਆ ਪਿਆ, ਤੁਹਾਨੂੰ ਖੁੱਡਾ ਭੁੱਲ ਗਏ ਦਿਖਾਉਣਾ ਮੈਂ, ਅੱਜ ਸਾਫ਼ ਜਿਹਾ ਕਰਤਾ ਸੀ। ਖੰਭ ਖੁੰਭ ਜਿਹੇ ਬਾਹਲੇ ਖਿੰਡੇ ਜਿਹੇ ਪਏ ਸੀ ਯਾਰ, ਮੈਂ ਚੱਲ ਸਾਫ਼ ਕਰ ਦਈਏ। ਇਹ ਮੈਂ ਸਾਫ਼ ਕਰਤਾ, ਇਹ ਵੀ ਸਾਫ਼ ਕਰਤਾ ਤੇ ਉਹ ਵੀ ਸਾਫ਼ ਕਰਤਾ ਤੇ ਆਹ ਵੀ ਸਾਫ਼ ਕਰਤਾ ਸੀ ਬਈ ਅੰਦਰੋਂ ਤਾਂ ਚੈੱਕ ਕਰ ਸਕਦੇ ਤੁਸੀਂ। ਹਜੇ ਮੈਂ ਉਹ ਕਰ ਲਾਂ ਕੰਮ ਜਾਂ ਫਿਰ ਤੁਹਾਨੂੰ ਦਿਖਾਉਣਾ, ਸਾਫ਼ ਕਰਿਆ ਖੁੱਡਾ ਵੀ ਚੈੱਕ ਕਰਾਉਣਾ ਤੁਹਾਨੂੰ। ਤੇ ਹੁਣ ਚੱਕ ਦੀ ਢਾਂਗੀ ਤਾਂ ਕਾਲ ਅੱਖੀ ਤੇ ਉਹ ਤਾਂ ਨਾ ਬੈਠੇ ਨੇ, ਉਹਦਾ ਕੋਈ ਚੱਕਰ ਨਹੀਂ, ਤਾਂ ਆ ਜਾਣਗੇ ਜੋੜੀ, ਉਹਦਾ ਤਾਂ ਕੋਈ ਏਡਾ ਇਸ਼ੂ ਨਹੀਂ ਹੈਗਾ ਆਪਾਂ ਨੂੰ, ਉਹ ਨਾਰਮਲ ਗੱਲਾਂ ਨੇ ਉਹ ਤਾਂ। ਉਹ ਬਹਿ ਗਈ ਤਾਂ ਜਾ ਕੇ। ਤੇ ਚਲੋ ਮੈਂ ਕੰਮ ਕਰ ਲਾਂ ਬਾਈ ਪਹਿਲਾਂ। ਵੀ ਝਾੜੂ ਮਾਰਤਾ ਬਾਈ, ਤੁਹਾਨੂੰ ਦਿਖਾਉਣਾ ਯਾਰ ਮੈਂ ਕਿੰਨਾ ਬਹੁਤ ਸਿਰਾ ਕਰਤਾ। ਇਹ ਚੈੱਕ, ਇਹ ਕਰੋ ਚੈੱਕ ਵੀ, ਉਹ ਇਹ ਤਾਂ ਨਾ ਇੱਕ ਨੰਬਰ। ਇੱਧਰੋਂ ਉੱਧਰੋਂ ਸਾਰੇ ਤੜਕੇ ਤਾਂ ਝਾੜੂ ਮਾਰ ਦਾਂਗੇ, ਮਾਂਜਾ ਦੁਬਾਰੇ ਪਾਣੀ ਛਿੜਕ ਕੇ ਮਾਰ ਕੇ ਤੇ ਉਹ ਕਰ ਦਾਂਗੇ। ਤੇ ਉਹ ਕਰ ਦਾਂਗੇ, ਪਾਣੀ ਛਿੜਕ ਦਾਂਗੇ ਤੜਕੇ। ਅੰਦਰ ਬਈ ਥੋੜ੍ਹਾ ਜਿਹਾ ਗੰਦ ਪੈ ਰਿਹਾ, ਇਹਨੂੰ ਇਗਨੋਰ ਕਰਿਓ। ਸਾਰੇ ਗੰਦ ਮੁੰਦ ਨੂੰ ਸੈੱਟ ਕਰਾਂਗੇ ਬਈ, ਐਦਾਂ ਨਹੀਂ। Kabootar ਕੱਢ ਦਈਏ ਬਾਹਰੇ ਹੁਣ। ਆਏ ਹਾਏ, Kabootar ਕੱਢ ਕੇ ਦਾਣੇ ਪਾ ਦਈਏ ਆਪਣੇ ਵੱਡਿਆਂ ਨੂੰ। ਭੁੱਖੇ ਤਾਂ ਖੈਰ ਸਾਰੇ ਹੀ ਨੇ, ਕੋਈ ਨਾ ਪਹਿਲਾਂ ਵੱਡਿਆਂ ਦਾ ਕਰ ਦਈਏ ਹੱਲ, ਫਿਰ ਛੋਟਿਆਂ ਦਾ ਕਰਾਂਗੇ। ਲਓ ਜੀ, ਛੱਡਤੇ ਆ ਤਾਂ ਤੇ ਲੱਗ ਗਿਆ ਆਪਣੇ ਦਾਣੇ ਖਾਣ। ਲਓ ਉਰੇ ਡੁੱਲੇ ਜਿਹੇ ਪਏ ਤੀ ਯਾਰ, ਪਹਿਲਾਂ ਇਹ ਖਾ ਲੈਣਗੇ ਨਾ, ਆਪਾਂ ਉੱਧਰ ਪਾਵਾਂਗੇ। ਤੇ ਨਾਲੇ ਹੁਣ ਇਹਨਾਂ ਨੂੰ ਦੂਜਿਆਂ ਬੱਚਿਆਂ ਨੂੰ ਵੀ, ਇਹਨਾਂ ਨੂੰ ਵੀ ਰੱਖ ਦਈਏ ਯਾਰ ਪਾਣੀ ਪੂਣੀ। ਬਹੁਤ ਟਾਈਮ ਹੋ ਗਿਆ ਇਹਨਾਂ ਦੇ ਵਿਚਾਰਿਆਂ ਦਾ ਸਿਸਟਮ ਜਿਹਾ। ਟੂਟੀ ਦਾ ਕੋਈ ਪਤਾ ਨਹੀਂ ਕਦੋਂ ਆਊਗੀ। ਆਹ ਵੀ ਪਾਣੀ ਨੂੰ ਵਧੀਆ ਹੀ ਆ, ਨਿੱਘਾ ਪਾਣੀ ਵਧੀਆ। ਤੇ ਛੋਲੇ ਪਾਵਾਂ ਉਹਨਾਂ ਨੂੰ।
ਦੇਖੀਂ ਬਈ ਪਾਣੀ ਕਣੀ ਕਿਵੇਂ ਆਉਂਦੇ ਨੇ। ਤਾਂ ਤੋਂ ਲਾਈ ਪਈ ਆ ਹੁੱਕ। ਬੈਠਾ ਗਾਲ ਅੱਖੇ ਦਾ ਫਿੱਕੇ ਜਿਹੇ ਹਰੇ ਫੁੱਟਾਂ ਦਾ। ਚੱਕੋ ਭਾਈ। ਛੋਲੇ ਪਾ ਦਈਏ ਉਹਨਾਂ ਨੂੰ ਵੱਡਿਆਂ ਨੂੰ। ਦਾਣੇ ਪਾ ਦਾਂਗੇ। ਦੇਖੋ ਬਾਈ, ਛੋਲੇ ਖਾ ਦਿੱਤਾ ਨਾ ਪਾਣੀ। ਹਾਏ, ਬੈਠੇ ਨੇ ਚੀਨੇ ਹੋਰੀਂ। ਦਾਣੇ ਤਾਂ ਤੜਕੇ ਦੇ ਉਹਨਾਂ ਨੇ ਵੀ ਨਹੀਂ ਖਾਧੇ ਚੀਨੇ ਹੋਰਾਂ ਨੇ। ਚੱਕ, ਕਾਲ ਕੀ ਆ ਗਏ। ਇਹਨਾਂ ਆਪੇ ਆ ਜਾਵੇ। ਚੱਕੋ ਚੱਕੋ ਭਾਈ ਦਾਣੇ। ਆ ਗਿਆ ਚੀਨਾ ਵੀ। ਦੇਖੋ, ਛੋਲੇ ਦਾ ਮਾਰੇ ਇਹਨਾਂ ਨੇ ਭੜਕਾ ਕੇ ਉਹਦੀ। ਦਾਣੇ ਪਾਵਾਂਗੇ ਇਹਨਾਂ ਨੂੰ। ਇਹਨਾਂ ਨੂੰ ਖਾ ਲੈਣੇ ਦਾਣੇ। ਹਾਂ, ਇੱਕ ਮਿੰਟ। ਹਾਂ ਬਾਈ। ਲਓ ਬਾਈ, ਬਾਜਰਾ, ਮੂੰਗੀ ਤੇ ਕਣਕ। ਹੁਣ ਮੈਂ ਇਹਨਾਂ ਨੂੰ ਪਾ ਦਈਏ। ਚੱਕ ਭਾਈ, ਖਾ ਲੈਣਗੇ। ਤੇ ਇਹਨਾਂ ਵੱਡਿਆਂ ਨੂੰ ਪਾ ਦਈਏ ਕਣਕ। ਵੱਡਿਆਂ ਨੂੰ ਤਾਂ ਇਹ 'ਚ ਹੀ ਪਾਵਾਂਗੇ ਕਣਕ। ਕਿੰਨੀ ਕੁ ਬਹੁਤ ਆ ਵੱਡਿਆਂ ਖਾਤਰ ਤਾਂ ਕਣਕ। ਆਹ ਛੋਲੇ ਵੀ ਖਾ ਗਏ ਤਾਂ। ਦੇਖੋ ਬਈ, ਆਹ ਛੋਟੇ ਦੇ ਕਿਵੇਂ ਖਾਂਦੇ ਨੇ। ਆਹ ਬੋਦੀ ਵਾਲੀ ਕਬੂਤਰੀ ਖਾਤਰ ਕਬੂਤਰ ਲਿਆਉਣਾ ਅੱਜ, ਉਹ ਵੀ ਸ਼ੌਂਕ ਕਰਾਊਂਗਾ, ਕੱਲ੍ਹ ਨੂੰ ਕਰਾਊਂਗਾ ਉਹਦਾ ਸ਼ੌਂਕ। ਅੱਜ ਤਾਂ ਲਿਆ ਕੇ ਛੱਡ ਦਾਂਗੇ ਜੇ ਆ ਗਿਆ ਦੀਪ। ਤੇ ਮੈਂ ਦਾਣੇ ਦੂਣੇ ਉਹਨਾਂ ਨੂੰ ਬਈ ਪਾ ਤੇ, ਓਕੇ ਕਰਤਾ ਕੰਮ ਦਾਣਿਆਂ ਦਾ ਤਾਂ ਇਹਨਾਂ ਦਾ, ਹੈ ਨਾ। ਤੇ ਬਾਕੀ ਸਿਸਟਮ ਓਕੇ ਹੈ। ਇਹ ਤਾਂ ਥੱਲੇ ਖੰਡਿਆ ਕੇ ਲੈਣ ਜੀ ਬਣਾ ਕੇ ਪਾਉਣੇ ਪੈਂਦੇ ਨੇ ਬਈ, ਨਹੀਂ ਤਾਂ ਇੱਕ ਦੂਜੇ ਦੇ ਉੱਤੇ ਉੱਤੇ ਚੜ੍ਹਿਆ ਉਹਦਾ ਖਾਂਦੇ, ਖਾਣ ਨਹੀਂ ਦਿੰਦੇ ਇੱਕ ਦੂਜੇ ਨੂੰ, ਤੰਗ ਹੁੰਦੇ ਨੇ। ਤੇ ਬਾਕੀ ਹੁਣ ਆਹ ਲਾਲ ਸਿਰਾ ਯਾਰ ਗੁੜਕਦਾ ਗੜਕਦਾ ਹੈ ਨਹੀਂ, ਪਤਾ ਨਹੀਂ ਕੀ ਚੱਕਰ ਹੈ ਇਹਦਾ। ਤਾਂ ਕਰਕੇ ਹੁਣ ਫਿਰ ਆਪਾਂ ਉਹੀ ਕਰਤਾ। ਅੱਜ ਇਹ ਉਡਾਏ ਤੀ ਸਾਰੇ, ਤੇ ਇਹ ਇਹਨਾਂ 'ਚੋਂ ਡੱਬਾ ਆ ਕੇ ਬਹਿ ਗਿਆ ਸੀ ਪਹਿਲਾਂ। ਬਾਕੀ ਤਾਂ ਇਹ 2-2:30 ਵਜੇ ਬੈਠੇ, 3:30 ਵਜੇ ਤੱਕ ਹਰੀਆਂ ਕੰਤਾਂ ਵਾਲੀ ਬੈਠੀ ਹੈ ਨਾ, ਗੁਲਾਬੀ ਕੰਤ ਵਾਲੀ, ਹਰੀ ਪੂੰਛ ਵਾਲੀ ਬੈਠੀ ਹੈਗੀ ਆ ਕੇ। ਤਾਂ ਕਰਕੇ ਮੈਂ ਕਿਹਾ ਚੱਲ ਯਾਰ ਐਂ ਹੁੰਦਾ ਕਿ ਹੁਣ 15-20 ਦਿਨ ਹੋ ਗਏ ਸੀ ਛੱਡੇ ਨਹੀਂ ਸੀ ਬਈ ਇਹ, ਔਖਾ। ਬਚਾ ਬਸ ਬਈ ਇੱਕ ਰਹਿ ਗਿਆ ਲੱਗਣ ਵਾਲਾ ਹੱਥ, ਉਹ ਵੀ ਉਡਾ ਤਾ, ਉੜ ਗਿਆ ਤੇ ਅੱਜ ਉਹ ਬਹਿ ਗਿਆ ਉਹਦੀ, ਬਸ ਉਹੀ ਉਹੀ ਰਹਿ ਗਿਆ ਜਿਹੜਾ ਸਿੱਕਾਂ ਜਿਹੀਆਂ ਮਾਰਦਾ। ਬਾਕੀ ਜਮਾਂ ਓਕੇ ਸਿਸਟਮ ਆਪਣਾ ਹੁਣ। ਖੁੱਡੇ ਸਾਫ਼ ਨੇ, ਵੈਸੇ ਊਂ ਓਕੇ ਨੇ ਜਾਨਵਰ, ਪਾਣੀ ਪੂਣੀ ਦਾਣੇ ਦੂਣੇ ਕਣੀ ਓਕੇ ਨੇ, ਜਮਾਂ ਫਿੱਟ ਨੇ। ਇਹਨਾਂ ਇੱਕ ਇੱਕ ਕੰਨੀਆਂ ਰਹਿ ਗਈਆਂ, ਦੋ ਦੋ ਕੰਨੀਆਂ, ਉਹ ਮੈਂ ਪੱਟ ਦੂੰਗਾ ਜਦੋਂ ਹੁਣ ਮੂਹਰੇ ਸ਼ਰ ਕਰਨੇ ਨੇ ਬਸ। ਬਾਕੀ ਸਾਫ਼ ਆ ਗਏ, ਦਸੇ ਪਰ ਸਾਫ਼ ਨੇ ਇਹਨਾਂ ਦੇ, ਬਾਕੀ ਰਿਪੋਰਟ ਓਕੇ ਆ। ਤੇ ਦਾਣੇ ਪਾਣੀ ਦਾ ਵੀ ਹੁਣ ਓਕੇ ਆ ਕੰਮ। ਹੁਣ ਤਾਂ ਬਸ ਇਹਨਾਂ ਦਾ ਬੰਦ ਕਰੀਏ ਸਿਸਟਮ, ਪਾਣੀ ਪੂਣੀ ਪੀ ਲੈਣ ਦੇ ਇਹਨਾਂ ਨੂੰ, ਚੱਲੀਏ ਬਸ ਆਪਾਂ। ਦੀਪ ਤੋਂ ਹੀ ਲੈ ਕੇ ਆਉਣਾ ਕਬੂਤਰ ਦਾ, ਮੁੰਡਾ ਆਪਣਾ ਮਿੱਤਰ ਆ ਦੀਪ। ਆਹ ਵਲੌਗ ਸੀ ਬਈ ਆਪਣਾ। ਜੇ ਵੀਡੀਓ ਸੋਹਣੀ ਲੱਗਦੀ ਯਾਰ ਹੈ ਨਾ, ਲਾਈਕ ਕਰੋ ਸੋਹਣਾ ਜਿਹਾ, ਕਮੈਂਟ ਕਰੋ ਘੈਂਟ ਜਿਹਾ ਹੈ ਨਾ, ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਾਕੀ ਆਪਣੇ ਦੋ ਹੋਰ ਮਿੱਤਰਾਂ ਨੂੰ, ਜਿਵੇਂ ਦਾ ਆਪਣਾ ਸ਼ੌਂਕ ਆ ਹੈ ਨਾ, ਕਿ ਜਿਹੜੇ ਵੀ ਆਪਣੇ ਭਾਈ ਸ਼ੌਂਕ ਰੱਖਦੇ ਨੇ, ਤਾਂ ਵੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਯਾਰ ਵੱਧ ਤੋਂ ਵੱਧ ਹੈ ਨਾ। ਤੇ ਬਾਕੀ ਹੋਰ ਸ਼ੌਂਕ ਜੇ ਭਾਈਆਂ ਨਾਲ ਹੀ ਹੈ, ਜੇ ਕੋਈ ਭਾਈ ਕਮੈਂਟ ਕਰੂ ਹੈ ਨਾ, ਕੁਛ ਵੀ ਕਰੂ, ਤਾਂ ਉਸ ਹਿਸਾਬ ਨਾਲ ਆਪਣਾ ਸ਼ੌਂਕ ਵਧੂਗਾ। ਤੇ ਤਾਂ ਕਰਕੇ ਆ, ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ ਨਵੀਂ ਅਪਡੇਟ 'ਚ, ਨਵੀਂ ਵੀਡੀਓ ਦੇ ਵਿੱਚ। ਹੁਣ ਇਹਨਾਂ ਨੂੰ ਦਾਣੇ ਦੂਣੇ ਖਾ ਲੈਣ ਦੇ ਆਪਦਾ, ਓਕੇ ਦੀ ਰਿਪੋਰਟ ਹੈ ਇਹਨਾਂ ਦੀ।